ਪਿੰਡ ਉਟਾਲਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਕੀ ਕਹਿਣਾ?
ਅੱਜ ਉਟਾਲਾ ਆਇਆ, ਪਰ ਬੜਾ ਵਧੀਆ ਲੱਗਦਾ, ਪਿੰਡਾਂ 'ਚ ਬਹੁਤ ਵੱਡਾ ਹੁੰਗਾਰਾ ਮਿਲਣ ਲੱਗਿਆ ਤੇ ਲੋਕ ਇੱਕ ਪਾਸੇ ਹੋ ਕੇ ਮਤਲਬ ਮਨ ਬਣਾਈ ਬੈਠੇ ਨੇ ਆਮ ਆਦਮੀ ਪਾਰਟੀ ਜਿਤਾਉਣ ਦਾ। ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲਈਏ ਚਾਹੇ ਬਲਾਕ ਸੰਮਤੀ ਦੀ ਗੱਲ ਕਰ ਲਈਏ।
ਜਿਵੇਂ ਇੱਕ ਜਾਂ ਦੋ ਦਿਨ ਪਹਿਲਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਇਕੱਠ ਕਹਿੰਦੇ ਕੀਤਾ ਗਿਆ ਸੀ। ਉਦੋਂ ਉੱਥੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਆਏ ਸੀ ਤੇ ਕੁਝ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਸਰਕਾਰ ਵੱਲੋਂ ਧੱਕਾਸ਼ਾਹੀ ਕੀਤੀ ਗਈ ਕਿ ਜੇ ਖੇਡ ਖੇਡਦੇ ਤਾਂ ਪਤਾ ਚੱਲਦਾ ਕਿ ਕੌਣ ਹਾਰਦਾ, ਕੌਣ ਜਿੱਤਦਾ।
ਨਹੀਂ, ਖੇਡ ਤਾਂ ਹੁਣ ਹੈ ਮੈਦਾਨ 'ਚ ਹੈ, ਆਪਾਂ ਕਿਹੜਾ ਬਾਹਰ ਆ, ਹੁਣ ਪਤਾ ਹੀ ਲੱਗ ਜਾਣਾ, ਆ ਗਈ ਤਰੀਕ। ਮੈਂ ਤੁਹਾਡੇ ਮੂਹਰੇ ਸਪਸ਼ਟ ਦੱਸਣਾ ਚਾਹੁੰਦਾ ਵੀ ਇਹ ਤਿੰਨੇ ਰਲੇ ਹੋਏ ਨੇ। ਆ ਹੁਣ ਵੀ ਫੋਨ ਆਇਆ, ਕਿੱਥੇ ਕਿਸੇ ਤੋਂ ਜ਼ਿਲ੍ਹਾ ਪ੍ਰੀਸ਼ਦ ਕਿਸੇ ਪਾਸੇ ਪਾਉਣ ਲੱਗਣੇ, ਇੱਕ ਦੂਜੀ ਮਤਲਬ ਰਲ ਕੇ ਗੇਮ ਖੇਡਣ ਲੱਗੇ ਹੋਏ ਨੇ। ਇਹ ਪਹਿਲੀ ਵਾਰ ਹੋਣ ਲੱਗਿਆ, ਮੈਂ ਕੱਲ੍ਹ ਦਾ ਕਹਿਣ ਲੱਗਿਆ ਵੀ ਜਿਹੜੀ ਆਪਣੇ ਚੋਣ ਆ ਨਾ, ਇੱਕ ਪਾਸੇ ਆਮ ਆਦਮੀ ਪਾਰਟੀ ਆ, ਇੱਕ ਪਾਸੇ ਤਿੰਨੇ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਨੂੰ ਡੋਬਿਆ ਕਹਿ ਲਈਏ, ਲੁੱਟਿਆ ਕਹਿ ਲਈਏ। ਅੱਜ ਜਿੰਨਾ ਵੀ ਮਾੜੀ ਹਾਲਤ ਕੀਤੀ ਇਹਨਾਂ ਕਰਕੇ ਹੋਈ ਆ ਹੁਣ ਤੱਕ ਦੀ। ਇਹ ਤਿੰਨੇ ਰਲ ਕੇ ਕਰਨ ਲੱਗੇ ਨੇ। ਤੁਸੀਂ ਦੱਸੋ ਧੱਕਾ ਹੋਇਆ ਕਿੱਥੇ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ। ਜਿਹੜਾ ਉਦੋਂ ਆਪਾਂ ਗੱਲ ਕਰਦੇ ਆ, ਸਭ ਤੋਂ ਪਹਿਲੀ ਗੱਲਬਾਤ ਆਈ ਸੀਗੀ 3 ਵਜੇ, ਮੈਂ ਤੁਹਾਨੂੰ ਦੱਸਿਆ ਵੀ 3 ਵਜੇ ਕਰਨ ਲੱਗੇ ਵੀ ਸਾਡੇ ਇੱਕ ਉਹਦਾ ਪੇਪਰ ਰੱਦ ਹੋ ਗਏ ਜੀ, ਆਪਣੇ ਕੈਂਡੀਡੇਟ ਹੈਗਾ ਹੇਡੋਂ ਢਾਹੇ ਤੋਂ, ਉਹ ਚੋਣ ਲੜ ਰਿਹਾ ਜੀ, ਠੀਕ ਆ। ਇਹ ਡਰਾਮੇਬਾਜ਼ੀ ਹੈ ਇਹਨਾਂ ਦੀ। ਇੱਕ ਕੈਂਡੀਡੇਟ ਮੈਂ ਤੁਹਾਨੂੰ ਦੱਸਿਆ, ਜਿਵੇਂ ਪਹਿਲਾਂ ਦੱਸਿਆ ਰਿਹਾ, ਇੱਕ ਇਹਨਾਂ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਜਿਹਦੇ ਤੇ 10 ਪਰਚੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਉਹਦਾ ਰੱਦ ਹੋਣ ਲੱਗੇ ਸੀ। ਮੈਂ ਕਹਿ ਕੇ ਕਿਹਾ ਜੀ ਵੀ ਇਹਨੂੰ ਏਡੀਸੀ ਸਾਹਿਬ ਨੂੰ ਵੀ ਭਾਈ ਇਹਨੂੰ ਕੈਂਸਲ ਨਾ ਕਰਿਓ। ਉਹ ਵੀ ਪੁੱਛਣ ਲੱਗੇ ਕਿਉਂ? ਮੈਂ ਕਿਹਾ ਮੈਨੂੰ ਪਤਾ ਇਹ ਰਲ ਕੇ ਗੇਮ ਖੇਡਦੇ, ਜਿੱਥੇ ਜਿੱਥੇ ਕਿਤੇ ਇਹਨਾਂ ਦੀ ਗਲਤੀਆਂ ਨਾਲ ਕੈਂਸਲ ਵੀ ਹੋਏ ਨੇ ਨਾ, ਉੱਥੇ ਇੱਕ ਦੂਜੇ ਨੂੰ ਵੋਟਾਂ ਪਾਉਣ ਲੱਗੇ ਹੋਏ ਨੇ। ਸਭ ਤੋਂ ਵੱਡੀ ਗੱਲ ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ। ਤੁਹਾਨੂੰ ਪਤਾ ਵੀ ਜਦੋਂ ਇਤਰਾਜ਼ ਲੱਗੇ ਨੇ, ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਸੀਗੀ, ਦੂਜੇ ਪਾਸੇ ਤਿੰਨਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ ਇਤਰਾਜ਼ ਲਾਏ ਨੇ। ਇਹਨਾਂ ਨੂੰ ਪੁੱਛਿਓ ਵੀ ਕਿਸੇ ਅਕਾਲੀ ਤੇ ਕਾਂਗਰਸ ਦੇ ਇੱਕ ਦੂਜੇ ਦੇ ਇਤਰਾਜ਼ ਲਾਇਆ? ਨਹੀਂ ਲਾਇਆ ਹੈਗਾ। ਇਹ ਇਹਨਾਂ ਨੂੰ ਡਰ ਬਣਿਆ ਪਿਆ, ਇਹਨਾਂ ਨੂੰ ਆਪਣੇ ਹਾਲਾਤਾਂ ਦਾ ਪਤਾ ਵੀ ਕੀ ਹਾਲਾਤ ਨੇ ਇਹਨਾਂ ਦੇ। ਇਹ ਤਿੰਨੇ ਪਾਰਟੀਆਂ ਰਲ ਕੇ ਆਮ ਆਦਮੀ ਪਾਰਟੀ ਨਾਲ ਜਿਹੜਾ ਚੋਣ ਮੁਕਾਬਲਾ ਕਰਨ ਲੱਗੀ ਹੋਏ ਨੇ, ਪਰ ਇਹਨਾਂ ਨੂੰ ਫਿਰ ਵੀ ਲੋਕਾਂ ਨੇ ਢਾਹ ਲੈਣਾ, ਕਿਉਂ ਲੋਕਾਂ ਨੂੰ ਪਤਾ ਵੀ ਇਹ ਜੋ ਅੰਦਰ ਹੀ ਰਲੇ ਹੋਏ ਨੇ, ਕਿਉਂਕਿ ਅੱਜ ਦਾ ਸੋਸ਼ਲ ਮੀਡੀਆ ਜ਼ਮਾਨਾ, ਸਾਰਾ ਪਤਾ ਲੱਗ ਜਾਂਦਾ, ਠੀਕ ਆ। ਇੱਕ ਮੈਂ ਤੁਹਾਨੂੰ ਦੱਸਦਾ ਵੀ ਇਹਦਾ ਉਮੀਦਵਾਰ ਕਹਿੰਦਾ ਸੀਗਾ, ਆਪਣੇ ਜਾਤੀਵਾਲ ਤੋਂ ਉਮੀਦਵਾਰ ਆ ਨਾ ਕੁਲਦੀਪ ਸਿੰਘ, ਉਹਨੂੰ ਕਹਿਣ ਲੱਗਿਆ ਸੀਗਾ ਇਹਨਾਂ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਵੀ ਇਹਦੇ ਪੇਪਰ ਰੱਦ ਹੋਣ ਲੱਗੇ ਸੀਗੇ, ਠੀਕ ਆ। ਉਹ ਮੈਂ ਜਦੋਂ ਪਤਾ ਕਰਾਇਆ, ਉਹ ਤੇ ਤਾਂ ਕਿਸੇ ਨੇ ਇਤਰਾਜ਼ ਹੀ ਨਹੀਂ ਲਾਇਆ ਹੈਗਾ। ਉਹ ਆਪ ਜਾਣਦਾ, ਉਹ ਰੱਬ ਜਾਣਦਾ, ਸਹੁੰ ਖਾ ਲਵੇ ਪ੍ਰਮਾਤਮਾ ਮੂਹਰੇ ਆ ਕੇ। ਅਸਲ ਦੇ ਵਿੱਚ ਬੌਖਲਾਏ ਹੋਏ ਨੇ ਇਹਨਾਂ ਨੂੰ, ਇਹਨਾਂ ਦੀ ਜਿਹੜੀ ਹਾਰ ਹੋਣੀ ਆ ਉਹਦਾ ਸਾਫ਼ ਪਤਾ ਸਿਰਫ ਲੋਕਾਂ ਦੇ ਵਿੱਚ, ਕਿਉਂਕਿ ਸਰਕਾਰ ਦੀ ਜਿਹੜੀ ਛਵੀ ਆ ਬਹੁਤ ਵਧੀਆ ਇਸ ਟਾਈਮ, ਉਹਨੂੰ ਬਦਨਾਮ ਕਰਨ ਵਾਸਤੇ ਇਹ ਪੈਂਤਰੇ ਖੇਡ ਰਹੇ ਨੇ।
ਜਿਵੇਂ ਇੱਕ ਅਹਿਮ ਸਵਾਲ ਹੈ ਕਿ ਉਟਾਲਾ ਪਿੰਡ ਨੂੰ ਕਿਉਂ ਸਟ੍ਰਾਈਕ ਕੀਤਾ ਜਾਂਦਾ, ਬਾਰ-ਬਾਰ ਕਰਦੇ ਪਏ ਨੇ?
ਨਹੀਂ, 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 ਪਤਾ ਨਹੀਂ, ਇਹੋ ਜਿਹੀ ਗੱਲ ਤਾਂ ਕੋਈ
ਨਹੀਂ। ਸ਼੍ਰੋਮਣੀ ਅਕਾਲੀ ਦਲ ਜਾਂਦੀ ਹੈ, ਉਟਾਲਾ ਪਿੰਡ ਨੂੰ ਸਟ੍ਰਾਈਕ ਕਰਦੀ ਹੈ, ਹੋਰ ਕੋਈ ਪਿੰਡ ਨੂੰ ਨਹੀਂ ਕਰਦੀ।
ਨਹੀਂ, ਨਹੀਂ, ਡੇਲੀ ਇਹਦਾ ਇਹੀ ਕੁਝ ਚੱਲਦਾ, ਸਾਰੇ ਕਿਤੇ ਇਹੀ ਕੁਝ ਚੱਲਦਾ ਜੀ। ਅਸਲ ਦੇ ਵਿੱਚ ਤੁਹਾਨੂੰ ਸਾਫ਼ ਹੀ ਦੱਸਣ ਲੱਗਿਆ ਆ ਵੀ ਇਹ ਰਿਜ਼ਲਟ ਆ ਜਿਹੜਾ, ਹੁਣ ਕਹਿ ਲਓ ਬਹੁਤੀ ਗੱਲ ਕਰਨੀ ਆ, ਰਿਜ਼ਲਟ 17 ਨੂੰ ਆ ਹੀ ਜਾਣਾ, ਦੇਖ ਹੀ ਲੈਣਾ ਇਹਨਾਂ ਨੇ ਵੀ ਕਿੰਨੇ ਕੁ ਪਾਣੀ 'ਚ ਨੇ, ਠੀਕ ਆ।